ਕੀ ਕਿੱਦਾਂ ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਰੇ ਪੇਸੇ ਵੀਡੀਓ ਪਹੁੰਚਾਇਓ ਤੁਹਾਨੂੰ ਦਿਖਾਉਣਾ ਭਾਈ ਜੀ ਇਹ ਮਹਾਰਾਣੀ ਕੌਣ ਐ ਮੋਦੀ ਜੀ ਹਿੰਦੂ ਖਤਰੇ ਮੇ ਹੈ ਹਾਂਜੀ ਸਹੀ ਸੁਣਿਆ ਤੁਸੀਂ ਆਪਣੇ ਹਿੰਦੂ ਭਾਈਚਾਰੇ ਨੂੰ ਸਦਾਈ ਕਰਕੇ ਇਹ ਕੀ ਕਰੀ ਜਾਂਦੀ ਆ ਭਾਈ ਜੀ ਤੁਸੀਂ ਨਹੀਂ ਪਛਾਣਿਆ ਹੋਣਾ ਮੈਂ ਦੱਸਦਾ ਇਹ ਆ ਜੀ ਨੈਂਸੀ ਦੀ ਭੈਣ ਹਾਂਜੀ ਸਹੀ ਸੁਣਿਆ ਤੁਸੀਂ ਜਿਹੜੀ ਕਿ ਹਿੰਦੂ ਧਰਮ ਦੀ ਠੇਕੇਦਾਰ ਖੁਦ ਨੂੰ ਕਹਿੰਦੀ ਆ ਤੇ ਉਹਦੀ ਆਪਣੀ ਭੈਣ ਮੁਸਲਮਾਨ ਹੋ ਗਈ ਆ ਸਾਰਾ ਇਹਨਾਂ ਦਾ ਲੈ ਗਿਆ ਪੋਤੜੇ ਪੰਗਾ ਤੂੰ ਸਹੀ ਥਾ ਨੀ ਲੈ ਨੈਂਸੀ ਤੇਰੀ ਮੈਂ ਮੈਂ ਹੁਣ ਮੈਂ ਤੈਨੂੰ ਕੀ ਕਹਾਂ 인ਦਰਜੀਤ ਸਿੰਘ ਪਿੰਡ ਨਰੂੜ ਵਾਲਾ ਹੈ ਦੇਖੀ ਤੇਰੀ ਰੇਲਵੇ ਕਰਦਾ ਇਹ ਆ ਜੀ ਨੈਂਸੀ ਦੀ ਭੈਣ ਜਿਹੜੀ ਕਿ ਆ ਮੁਸਲਮਾਨ ਨਹੀਂ ਹਾਂਜੀ ਸਹੀ ਸੁਣਿਆ ਤੁਸੀਂ ਧਰਮ ਕੋਈ ਨਹੀਂ ਮਾੜਾ ਆਪਾਂ ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦੇ ਮਾੜੀ ਗੱਲ ਇਹ ਆ ਨੈਂਸੀ Hindu ਧਰਮ ਚ ਜੰਮ ਪਾਲ ਕੇ Hindu ਧਰਮ ਦੀ ਗਾਥਾ ਗਾ ਗਾ ਕੇ 100 ਤੋਂ ਵੱਧ ਗਾਣੇ Hindu ਧਰਮ ਦੀ ਨੇ ਬੱਲੇ ਬੱਲੇ ਲਈ ਗਾਏ ਆ ਤੇ ਆਪਣੀ ਭੈਣ ਤੇਰੀ ਮੁਸਲਮਾਨ ਲੈ ਗਈ ਅਜੇ ਵੀ ਤੂੰ ਕਹਿੰਨੀ ਆਪਾਂ ਐਦਾਂ ਆਪਾਂ ਉਹਦਾ ਇਹ ਆ ਜੀ ਨੈਂਸੀ ਦੀ ਭੈਣ ਸਾਰੇ ਪਾਸੇ ਸ਼ੇਅਰ ਕਰੋ ਤੁਹਾਨੂੰ ਦਿਖਾਉਣਾ ਇਹ ਸਾਰੇ ਪਰਿਵਾਰ ਦੀਆਂ ਕਰਤੂਤਾ ਹਾਂਜੀ ਇਹ ਸਾਰਾ ਪਰਿਵਾਰ ਲੋਕਾਂ ਨੂੰ ਸਦਾਈ ਨਹੀਂ ਹੋਇਆ ਕੀਤਾ ਸਪੈਸ਼ਲੀ ਹਿੰਦੂ ਭਾਈਚਾਰੇ ਨੂੰ ਇਹ ਸਦਾਈ ਕਰ ਰਹੀ ਆ ਆ ਲਓ ਜੀ ਆਪ ਨੈਂਸੀ ਉਹ ਯਾਰ ਪਹਿਲਾਂ ਇਹ ਦੱਸੋ ਆ ਮਾੜੀ ਗੱਲ ਨਹੀਂ ਓਮ ਕਿੰਨਾ ਹਾਂਜੀ ਆ ਦੇਖ ਸਕਦੇ ਕੌਣ ਆ ਜੀ ਇਹ ਨੈਂਸੀ ਆ ਇਹਨੇ ਘੱਟੋ ਘੱਟ 100 ਹਾਂਜੀ 100 ਇਹਨੇ ਧਾਰਮਿਕ ਹਿੰਦੂ ਭਾਈਚਾਰੇ ਦੇ ਗੁਰੂਆਂ ਪੀਰਿਆਂ ਲਈ ਗਾਏ ਆ ਹਾਂਜੀ 100 ਆ ਦੇਖ ਸਕਦੇ ਕੱਪੜੇ ਵੀ ਉਹੀ ਪਾਉਂਦੀ ਹੁੰਦੀ ਸੀ ਇਹ ਨੈਂਸੀ ਆ ਜੀ ਸਾਰੇ ਹੀ ਪਾਪੜ ਵੇਲੇ ਨੇ ਜੰਮ ਦੀ ਆਰਕੈਸਟਰਾ ਹੋਈ ਫੇ ਭੰਗੜੇ ਵਾਲਿਆਂ ਨਾਲ ਫੇ ਗਾਉਣ ਵਾਲ ਹੋਈ ਫੇ ਸਮਾਜ ਸੇਵਕਾ ਵੀ ਹੋਈ ਖਵਾਰਾਂ ਚ ਲਖਾਲ ਖਾ ਕੇ ਵੀ ਭਾਈ ਜੀ ਸਮਾਜ ਸੇਵਕਾ ਨੈਂਸੀ ਗਰੇਵਾਲ ਉਹ ਵੀ ਸਾਰੀਆਂ ਫੋਟੋਆਂ ਲਿਆਇਆ ਆ ਸਮਝੇ ਨਾ ਮੈਂ ਕਹਿਣਾ ਕੀ ਚਾਹਣਾ ਭਈ ਗੱਲ ਸੱਚੀ ਆ ਮੋਦੀ ਜੀ ਦੀ Hindu ਖਤਰੇ ਮੇ ਹੈ ਜਿਹੜੀ Hindu ਧਰਮ ਦੀ ਠੇਕੇਦਾਰ ਨਹੀਂ ਆ ਨੈਂਸੀ ਉਹਦੀ ਆਪਣੀ ਭੈਣ ਤਾਂ ਸਾਭੀ ਨਹੀਂ ਗਈ ਯਾਰ 130 40 ਕਰੋੜ ਹਿੰਦੂ ਭਾਈਚਾਰਾ ਇੰਡੀਆ ਚ ਉਹਨੂੰ ਹਿੰਦੂ ਮੁੰਡਾ ਹੀ ਨਹੀਂ ਲੱਭਿਆ ਕੋਈ ਮੁਸਲਮਾਨ ਹੀ ਲੱਭਿਆ ਉਹਨੂੰ ਤੇ ਨਾਂ ਵੀ ਉਹਨੇ ਚੇਂਜ ਕਰ ਲਿਆ ਨਾਂ ਸੀਗਾ ਉਹਦਾ ਅਲੀਸ਼ਾ ਨਾਂ ਕਰ ਲਿਆ ਫਰੋਜ਼ ਖਾਨ ਫਰੋਜ਼ ਖਾਨ ਨਾਲ ਵਿਆਹੀ ਆ ਉਹ ਵੀ ਦਿਖਾਉਣਾ ਸੋ ਸਾਰਿਆਂ ਤੱਕ ਪਹਚਾਇਓ ਸੋਚਾ ਸਾਰੇ ਚੈਨਲ ਵਾਲੇ ਮੇਰੀ ਵੀਡੀਓ ਚੱਕ ਕੇ ਪਾਓ ਮੁੱਦਾ ਕੀ ਆ ਇਹਨੇ ਗੱਲ ਵੀਡੀਓ ਪਾਈ ਪਈ ਮੈਂ ਹਿੰਦੀ ਨੂੰ ਪੁਲਿਸ ਕੋ ਚਕਾਉ ਮੈਂ ਪਾ ਜਾ ਜੋ ਕਰਨਾ ਕਰ ਲਾ ਹਰਾਸਮੈਂਟ ਤੇ ਡਰਾਵੇ ਕਿਸੇ ਹੋਰ ਨੂੰ ਨਹੀਂ ਮੈਂ ਵੀ ਕੈਨੇਡਾ ਚ ਰਹਿੰਦਾ ਮੈਨੂੰ ਸਾਰਾ ਪਤਾ ਤੇਰੇ ਵਰਗੀਆਂ ਚਪਲਾਂ ਦੀ ਸੁਣ ਪੁਲਿਸ ਨਹੀਂ ਸੁਣਦੀ ਸੁਣ ਵੀ ਲਵੇ ਮੈਂ ਵੀ ਦੱਸ ਦੂੰ ਮੈਂ ਤਾਂ ਤੇਰੇ ਨਾਲ ਕਹਿੰਦਾ ਤੂੰ ਪਰਿਵਾਰ ਤੱਕ ਜਾਨੀਂ ਆ ਮੈਂ ਤੇਰੇ ਪਰਿਵਾਰ ਨੂੰ ਮਾੜਾ ਚੰਗਾ ਨਹੀਂ ਕਿਹਾ ਠੀਕ ਆ ਤੇਰੀ ਮੰਮੀ ਪੌਟ ਕੀ ਕਹਿੰਦੇ ਹੁੰਦੇ ਆ ਆ ਜਿਹੜੀਆਂ ਛੋਟੀਆਂ ਛੋਟੀਆਂ ਕੁੜੀਆਂ ਮੂੰਹ ਜੇ ਵਿੱਚ ਨੂੰ ਕਰਕੇ ਕਰਦੀਆਂ ਹੁੰਦੀਆਂ ਮੈਂ ਤੇਰੀ ਮਾਤਾ ਦੀ ਅਜੇ ਵੀ ਰਿਸਪੈਕਟ ਕਰਦਾ ਠੀਕ ਆ ਨਾ ਆ ਦੇਖ ਲੈ ਆ ਛੋਟੀਆਂ ਕੁੜੀਆਂ ਫੋਟੋਆਂ ਨਹੀਂ ਖਿਚਾਉਂਦੀਆਂ ਹੁੰਦੀਆਂ ਕੀ ਇਹਨੂੰ ਪੌਟ ਕਹਿੰਦੇ ਆ ਦੇਖ ਲੈ ਆ ਮਾਤਾ ਤੇਰੀ ਇਹ ਕੰਮ ਕਰਦੀ ਪਰ ਅਜੇ ਵੀ ਇਹਨੂੰ ਆਪਾਂ ਮਾੜਾ ਨਹੀਂ ਕਹਿੰਦੇ ਠੀਕ ਆ ਇਹਦੀ ਵਿਚਾਰੀ ਦੀ ਕੀ ਆ ਧੀਆ ਜੰਮੀਆਂ ਦੋਇਨ ਕੰਮੀਆਂ ਹੈ ਤੇ ਇੱਕ ਤੇਰੇ ਵਰਗੀ Hindu ਭਾਈ ਜਾਰੇ ਦੀ ਗਾਥਾ ਗਾ ਗਾ ਕੇ ਗਾ ਗਾ ਕੇ ਹਾਂਜੀ ਉਹਨਾਂ ਦੇ ਹੁਣ ਜਿੰਨੇ ਵੀ ਤੁਸੀਂ ਦੇਖਿਓ ਜਿਹੜੇ ਨੈਂਸੀ ਦਾ ਪੱਖਪੂਰ ਦੇ ਸਾਰੀਆਂ ਮੋਦੀ ਦੀਆਂ ਭੇਡਾਂ ਹੀ ਆ ਹੁਣ ਭੇਡਾਂ ਦੇ ਦਿਲ ਤੇ ਕੀ ਬੀਤੇਗੀ ਵੀ ਨੈਂਸੀ ਸਾਡੇ ਧਰਮ ਦੀ ਠੇਕੇਦਾਰ ਨਹੀਂ ਆ ਆਪਣੀ ਦਾ ਹੀ ਤੋਂ ਭੈਣ ਸੰਭੀ ਨਹੀਂ ਗਈ ਆ ਵਾਲੀ ਆਪਣੀ ਦਾ ਭੈਣ ਹੀ ਦੀ ਉਹੀ ਲਵ ਜਿਹਾਦ ਜਿਹਨੂੰ ਕਹਿੰਦੇ ਆ ਵੀ ਮੁਸਲਮਾਨ ਨਾਲ ਵਿਆਹ ਕਰਾ ਕੇ ਮੁਸਲਮ ਹੋ ਗਈ ਹੈ ਸੋ ਜਿਹਨੂੰ ਤੁਸੀਂ ਆਪਣੀ ਮਾਸੀ ਸਮਝਦੇ ਆ ਠੇਕੇਦਾਰ ਨਹੀਂ ਆਪਣੇ ਧਰਮ ਦੀ ਉਹ ਤੋਂ ਆਪਣੀ ਦਾ ਭੈਣ ਸਾਂਭੀ ਨਹੀਂਗੀ ਹੈ ਆ ਤੁਹਾਨੂੰ ਦਿਖਾਉਣਾ ਸਾਰੀਆਂ ਤਸਵੀਰਾਂ ਦਿਖਾਉਣਾ ਆ ਲਓ ਨੈਂਸੀ ਦੇ ਮਾਤਾ ਜੀ ਹੈ ਨਾ ਆ ਦੇਖ ਲਓ ਆ ਜੀ ਮੁੰਡਾ ਫਰੋਜ਼ ਖਾਨ ਸੋ ਇਹ ਨਾਲ ਦੌੜ ਗਈ ਸੀ ਭੱਜ ਗਈ ਸੀ ਜੋ ਵੀ ਹੋ ਗਿਆ ਸੀ ਵਿਆਹੀ ਗਈ ਸੀ ਸੋ ਨੈਂਸੀ ਯਕ ਜੀ ਇਦਾਂ ਅਸੀਂ ਉਦਾਂ ਅਸੀਂ ਇਦਾਂ ਸੋ ਮੁੱਦਾ ਕੀ ਹੈ ਮੇਰਾ ਮੁੱਦਾ ਇਹ ਹੈ ਨੈਂਸੀ ਜੀ ਨੈਂਸੀ ਦੇ ਮਾਤਾ ਜੀ ਸਾਰਿਆਂ ਨੂੰ ਬੇਨਤੀ ਹੈ ਤੁਸੀਂ ਆਪਣੇ ਧਰਮ ਤੇ ਜੰਮੇ ਪਲੇ ਜਿਹੜੇ 'ਚ ਮਰਜੀ ਤੁਸੀਂ Hindu ਧਰਮ ਦੀ ਬੱਲੇ ਬੱਲੇ ਕਰੋ Muslim ਦੀ ਬੱਲੇ ਬੱਲੇ ਕਰੋ ਸਿੱਖਾਂ ਨੂੰ ਨਾ ਮਾਰਾ ਕਹੋ ਤੁਸੀਂ ਕਦੀ ਨਿਹੰਗਾਂ ਨੂੰ ਮਾਰਾ ਕਹਿੰਦੇ ਕਦੀ ਸਿੱਖਾਂ ਦੇ ਰੀਤੀ ਸਾਰੇ ਧਰਮਾਂ 'ਚ ਮਾੜਾ ਮੋਟਾ ਹੈਗਾ ਆ ਬਾਕੀਆਂ ਨੂੰ ਕਾਹਦੇ ਨਹੀਂ ਕਹਿੰਦੇ ਇਹ ਹੁਣ ਦੱਸੋ ਇਹਨਾਂ ਦੀ ਇੱਕਤੀ ਮੁਸਲਮਾਨਾਂ 'ਚ ਹੋਇਆ ਆ ਆਪੇ Hindu ਆ ਇਹ ਆਪਣੇ ਧਰਮਾਂ ਨੂੰ ਨਹੀਂ ਉਹ ਕਹਿੰਦੇ ਆਪਣੇ ਧਰਮਾਂ ਦੀ ਤੁਸੀਂ ਬੱਲੇ ਬੱਲੇ ਗਾਉਣੇ ਆ ਗਾਥਾ ਗੋਨੇ ਸਾਡਾ ਧਰਮੇ ਦਾ ਹੋਊਗਾ ਯਾਰ ਠੀਕ ਹੈ ਜੀ ਸਤਕੇ ਹੋਊ ਆਪਾਂ ਸਾਰੇ ਧਰਮਾਂ ਨੂੰ ਚੰਗਾ ਕਹਿੰਦੇ ਹੋਊਗਾ ਇਹਨੇ ਸਿੱਖਾਂ ਦੀ ਸਿੱਖਾਂ ਦੀ ਬੱਲੇ ਬੱਲੇ ਲਈ ਧਾਰਮਿਕ ਸਿੱਖਾਂ ਦੇ ਲਈ ਕਿਉਂ ਨਹੀਂ ਗਾਇਆ Hindu ਧਰਮ ਲਈ ਹੀ ਕਿਉਂ ਗਾਇਆ ਸੋ ਕਿਉਂਕਿ ਹੈਗੀ ਬਾਈ ਜੀ ਮੈਂ ਤਾਂ ਪਹਿਲੇ ਦਿਨੋਂ ਹੀ ਦੱਸਿਆ ਗਰੇਵਾਲ ਉੱਦੀ ਲਖਾਈ ਫਿਰਦੀ ਆ ਤੁਸੀਂ ਆਪ ਦੇਖ ਲਓ ਇਹਦਾ ਤੁਸੀਂ ਇਹਦਾ ਚੈਨਲ ਆ ਨੈਂਸੀ ਗਰੇਵਾਲ ਇੰਡੀਆ ਉੱਤੇ ਦੇਖਿਓ 100 ਤੋਂ ਵੱਧ Hindu ਧਰਮ ਦੇ ਨੇ ਉਹ ਗਾਇਓ ਆ ਸਿੱਖਾਂ ਦੇ ਨਹੀਂ ਗਾਤੇ ਮੁਸਲਮਾਨਾਂ ਦੇ ਨਹੀਂ ਗਾਤੇ ਹਾਂਜੀ ਸੋ ਉਹੀ ਗੱਲ ਐ ਜਿਹੜੇ ਇਹਦਾ ਪੱਖਪੂਰ ਦੇ ਆ ਭੇਡੋ ਭੈਣ ਤਾਂ ਹੀ ਤੂੰ ਆਪਣੀ ਸੰਭ ਹੀ ਨਹੀਂ ਗਈ ਤੁਹਾਡੇ ਧਰਮ ਦੀ ਨੇ ਸਵਾ ਰੱਖਿਆ ਕਰਨੀ ਐ ਜਿਹੜੀਆਂ ਮੋਦੀ ਦੀਆਂ ਭੇਡਾਂ ਇਹਦੀ ਇਹ ਕਰਦੀਆਂ ਹੈ ਕਿੰਨੀ ਸੋਹਣੀ ਕੁੜੀ ਸੀ ਯਾਰ ਹੈ ਦੇਖ ਲਓ ਆ ਦੇਖੋ ਆ ਆ ਇਹਨਾਂ ਦਾ ਆ ਦੇਖੋ ਨੇ ਕੀ ਦਿਖਾ ਰਹੀ ਆ ਇਹ ਭੈਣ ਆ ਨੈਂਸੀ ਦੀ ਸੁ ਦੇਖ ਲਓ ਹੈ ਆ ਦੇ ਉਹੀ ਗੱਲ ਐ ਜਿੰਨਾ ਵਿਆਹ ਕਰਾਇਆ ਉਹ ਕਹਦੇ ਨਹੀਂ ਤੇਰੇ ਧਰਮ ਚਾਇਆ ਤੂੰ ਕਹਦੇ ਮੁਸਲਮ ਹੋਈ ਅੱਪਾ ਮੁਸਲਮਾਨਾਂ ਨੂੰ ਵੀ ਨਹੀਂ ਮਾੜਾ ਕਹਿ ਰਹੇ ਮਾੜਾ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਠੀਕ ਆ ਆ ਦੇ ਸੋਏ ਆ ਜੀ ਅਲੀਸ਼ਾ ਨਾਂ ਰੱਖਿਆ ਸੀ ਅਲੀਸ਼ਾ ਖਾਨ ਹੋ ਗਈ ਨੈਂਸੀ ਜਿਹੜੀ ਕਿ ਧਰਮ ਕਿਸੇ ਇੱਕ ਧਰਮ ਦੀ ਠੇਕੇਦਾਰ ਆ ਉਹਦੀ ਆਪਣੀ ਭੈਣ ਤਾਂ ਸੰਭੀ ਨਹੀਂ ਗਈ ਹੋਰ ਧਰਮ ਕਿੱਦਾਂ ਸੰਭੂਗੀ ਸੋ ਮੁੱਖ ਦੀ ਗੱਲ ਇਹ ਆ ਬਾਈ ਜੀ ਇਸ ਵੀਡੀਓ 'ਚ ਮੈਂ ਕਹਿਣਾ ਕੀ ਚਾਹੁੰਦਾ ਆ ਕਹਿਣਾ ਇਹੀ ਚਾਹੁੰਦਾ ਆ ਭਾਈ ਨੈਂਸੀ ਜੀ ਸਦਕੇ ਤੂੰ Hindu ਧਰਮ ਦੀ ਬੱਲੇ ਬੱਲੇ ਕਰ ਮੁਸਲਮਾਨ ਦੀ ਬੱਲੇ ਬੱਲੇ ਕਰ ਸਿੱਖਾਂ ਨੂੰ ਮਾੜਾ ਨਾ ਕਹਿ ਧਮਕੀਆਂ ਦਿੰਦੀਆਂ ਵੀ ਤੈਨੂੰ ਮੈਂ ਪੁਲਿਸ ਕੋਲ ਚਕਾਉਂਗੀ ਜਿੱਥੇ ਮਰਜੀ ਚੱਲ ਜਾ ਤੇਰੀ ਮੈਂ ਇਦਾਂ ਹੀ ਤੈਅ ਕਰਾ ਕੇ ਰੱਖਣੀ ਆ ਸੋ ਸਾਰਿਆਂ ਨੂੰ ਹੁਣ ਬੇਨਤੀ ਆ ਸਾਰੇ ਗਰੁੱਪਾਂ 'ਚ ਸਾਰੇ ਖਾਤਿਆਂ ਵਾਲੇ ਚੱਕ ਕੇ ਵੀਡੀਓ ਜਿੱਥੇ ਮਰਜੀ ਪਾ ਦਿਓ ਇਹਨਾਂ ਦੇ ਭੇਦ ਸਾਰੇ ਹੀ ਖੋਲ ਕੇ ਲਿਆਉਂ ਇੱਕੋ ਇੱਕੋ ਹੀ ਗੱਲ ਹੁੰਦੀ ਸੀ ਵੀ ਈਦੀ ਮੰਮੀ ਸਰਪੰਚ ਤੇ ਭਈਆ ਬਸ ਇਹਨੇ ਇਹ ਗੱਲਾਂ ਪਹਿਲਾਂ ਵੀ ਹੋਰਾਂ ਨੂੰ ਵੀ ਕਹੀਆਂ ਆ ਜਿਹੜੇ ਹੋਰ ਵੀ ਇਹਦੇ ਖਿਲਾਫ ਵੀਡੀਓ ਲਈ ਆਏ ਸੀ ਉਹ ਚੁੱਪ ਕਰ ਗਏ ਸੀ ਵੀ ਯਾਰ ਕਾਹਨੂੰ ਹੈ ਇਹ ਚਾਮਲ ਗਈ ਵੀ ਕੋਈ ਇਹਨੂੰ ਲਾਈਕ ਕੋਈ ਮਿਲਣਾ ਹੀ ਨਹੀਂ ਇਹਨੂੰ ਐਦਾਂ ਦਾ ਜਿਹੜਾ ਵੀ ਇਹਦੀ ਮੈਂ ਕਰਾ ਦੂਗਾ ਹੈ ਇਹ ਵੀ ਖਾਉਂ ਤੈਨੂੰ ਇੱਕ ਰੋਮੀ ਬਾਈ ਆ ਇਟਲੀ ਤੋਂ ਇੱਕ ਗੈਵੀ ਧਾਲੀਵਾਲ ਸਾਰਿਆਂ ਨੂੰ ਐਹੀ ਪੀਦੀ ਮੰਮੀ ਸਰਪੰਚ ਨਾਲੀ ਦੀ ਮੰਮੀ ਐਦਾਂ ਵਾਸਿ ਕੋਈ ਕੋਈ ਗੱਲ ਆ ਠੀਕ ਆ ਹੁਣ ਮੈਂ ਇਹਦੀ ਮਾਤਾ ਦੀਆਂ ਮੈਂ ਕੋਈ ਹੋਰ ਵੀ ਸਾਰਾ ਹੀ ਕੋਸ਼ੀਦਾ ਆ ਗਿਆ ਆ ਪਈਏ ਦੋ ਭੈਣਾਂ ਸੀ ਦੋ ਜੰਮੀਆਂ ਦੋਏ ਨਕਮੀਆਂ ਦੋਨੋਂ ਹੀ ਜਦੋਂ ਜੰਮੀਆਂ ਛੋਟੀ ਉਮਰ ਚ ਹੀ ਰੌਂਗ ਰਾਹਾਂ ਤੇ ਪੈ ਗਈਆਂ ਮਸ਼ਹੂਰ ਹੋਣ ਵਾਲਾ ਜਿੱਦਾਂ ਥੌਮਸ ਦੇ ਕੀੜਾ ਸੀ ਡੌਮਸ ਦਾ ਕੀੜਾ ਕੱਢਿਆ ਨਹੀਂ ਉਹੀ ਤੇਰੇ ਕੀੜਾ ਸੀ ఆర్కెస్ట్రా ہوئی ਭੰਗੜੇ ਵਾਲੀ ਹੋਈ ਸਮਾਜ ਸੇਵਕਾ ਹੋਈ ਆਮ ਪਾਰਟੀ ਚ ਹੋਈ ਸਾਰੀਆਂ ਮੇਰੇ ਕੋ ਫੋਟੋਆਂ ਥੋਲੀ ਥੋਲੀ ਦਿਖਾਉਂ ਜ਼ਾਰੀਆਂ ਖਵਾਰਾਂ ਚ ਕਲਿੱਪਾਂ ਦਿੱਤੀਆਂ ਸਮਾਜ ਸੇਵਕਾ ਅਨੰਸੀ ਗਰੇਵਾਲੀ ਜੀ ਨੇ ਕਿਹਾ ਇ ਇ ਇ ਇ ਹੈ ਠੀਕ ਹੈ ਨਾ ਫੇਰ ਹੱਥ ਜੋੜ ਕੇ ਬੇਨਤੀ ਆ 100 ਵਾਰ ਤੂੰ Hindu ਧਰਮ ਦੀ ਬੱਲੇ ਬੱਲੇ ਕਰ ਸਾਨੂੰ ਕੋਈ ਲੈਣਾ ਦੇਣਾ ਨਹੀਂ ਤੂੰ ਸਿੱਖਾਂ ਨੂੰ ਮਾੜਾ ਨਾ ਕਹਿ ਸੰਤ ਭਿੰਡਰਾਂ ਵਾਲਿਆਂ ਨੂੰ ਸਿੱਖਾਂ ਨੂੰ ਨਿਹੰਗਾਂ ਸਿੰਘਾਂ ਨੂੰ ਹੋਰ ਵੀ ਜੋ ਗੱਲਾਂ ਤੂੰ ਸਿੱਖਾਂ ਬਾਰੇ ਕਿੰਤੂ ਪ੍ਰੰਤੂ ਨਾ ਕਰ ਸਿੱਖ ਧਰਮ ਵਾਲੇ ਆਪ ਹੀ ਦੇਖ ਲਊਗੇ ਤੂੰ ਆਪਣੇ ਧਰਮ ਦੀ ਰੱਖਿਆ ਕਰ ਉਹ ਤੇ ਤੋ ਹੋਈ ਨਹੀਂਗੀ ਤੇਰੀ ਭੈਣ ਹੋਰ ਮੁਸਲਮਾਨ ਵਿਆਹ ਕੇ ਲੈ ਗਿਆ ਆ ਤੂੰ ਹੋਰ ਕੀ ਕਰਨਾ ਸੋ ਮੈਨ ਚਲੋ ਮੁਸਲਮ ਧਰਮ ਚ ਵਿਆਹ ਹੀ ਮਾੜੀ ਗੱਲ ਨਹੀਂ ਜੀ ਪਰ ਮੇਨ ਗੱਲ ਇਹ ਆ ਜਿਹੜੇ ਈ ਦੀ ਜਿਹੜੇ ਈ ਦੇ ਹੱਕ ਚ ਮੇਰੇ ਖਿਲਾਫ ਕਮੈਂਟ ਕਰਦੇ ਮੈਂ ਦੇਖਿਓ ਸਾਰੇ ਮੋਦੀ ਦੀਆਂ ਤਾਂ ਹੀ ਆ ਸੋ ਦੇਖ ਲਓ ਬਾਈ ਜੀ ਮੋਦੀ ਸੱਚ ਕਹਿੰਦਾ Hindu ਖਤਰੇ ਮੈਂ ਜਿਹੜੀ ਧਰਮ ਦੀ ਤੁਹਾਡੇ ਦੀ ਠੇਕੇਦਾਰ ਨਹੀਂ ਉਹਦੀ ਪੈਰ ਨੂੰ ਤਾਂ ਕੋਈ ਨਹੀਂ ਦੇਖਿਆ ਜਾਂਦਾ ਹਮਸੇ ਨਹੀਂ ਦੇਖਿਆ ਜਾਂਦਾ ਸੋ ਬੇਇੱਜ਼ਤੀ ਐ ਐਨਸੀ ਤੈਨੂੰ ਤੂੰ ਵੀਡੀਓ ਪਾਈ ਮੇਰੇ ਕੋਲ ਹੈਗੀ ਆ ਵੀ ਮੇਰਾ ਐਡਰੈਸ ਮੰਗਦਾ ਮੈਂ ਫਿਰ ਕਹਿੰਦਾ ਇਹਦਾ ਐਡਰੈਸ ਦੋ ਇਹ ਆਪਣੀ ਤੇ ਆਪਣੀ ਕੀ ਕਹਿੰਦੇ ਹੁੰਦੇ ਮਾਸੀ ਤੇ ਚਾਚਿਆਂ ਤਾਇਆਂ ਨਾਲ ਹੀ ਦਾ ਹੋਇਆ 778 891 6522 ਮੈਨੂੰ ਵਟਸਐਪ ਕਰੋ ਇਹਦੀ ਮਾਸੀ ਜਾਂ ਚਾਚਿਆਂ ਤਾਇਆਂ ਚੋਂ ਕੋਈ ਵੀ ਸਾਰੀ ਮੈਨੂੰ ਪ੍ਰੋਪਰ ਜਾਣਕਾਰੀ ਇਹਦੇ ਬਾਰੇ ਚਾਹੀਦੀ ਆ ਜਿਹੜੀਆਂ ਮਰਜ਼ੀ ਗਿੱਦੜ ਧਮਕੀਆਂ ਦੇ ਦੇ ਮੈਂ ਪੁਲਿਸ ਕੋਲ ਜਾਊਂਗੀ ਹਰਾਸਮੈਂਟ ਔਰਤ ਨੂੰ ਕਰਦਾ ਐ ਇਦਾਂ ਤੈਨੂੰ ਆਹ ਕਰ ਜੋ ਹੁੰਦਾ ਤੂੰ ਜੋ ਹੁੰਦਾ ਤੇ ਤੂੰ ਕਰਾ ਲੈ ਠੀਕ ਐ ਨਾ ਸੋ ਜੋ ਇਹ ਮੈਂ ਕੁਝ ਪੈਰ ਪਟਿਆ ਸੋ ਸਮਝ ਕੇ ਪਟਿਆ ਠੀਕ ਆ ਬਾਕੀ ਰੋਗਗੇ ਸੀਗੇ ਵੀ ਭਾਈ ਸਾਡੇ ਪਰਿਵਾਰ ਤੇ ਜਾਂਦੀ ਐ ਇਦਾਂ ਉਦਾਂ ਤੇਰੀ ਮੈਂ ਐਂ ਕਰਕੇ ਰੱਖੂ ਬਾਕੀ ਤੁਸੀਂ ਕਮੈਂਟਾਂ ਜੈਸੇ-ਐਸ ਲਿਖੋ ਤੁਸੀਂ ਮੇਰੇ ਨਾਲ ਆ ਇਹ ਮੈਂ ਧਮਕੀਆਂ ਦਿੰਦੀ ਵੀ ਪੁਲਿਸ ਕੋ ਚਕਾਉਂ ਔਰਤ ਨੂੰ ਮਾੜਾ ਕਹਿੰਦਾ ਇਦਾਂ ਕਹਿੰਦਾ ਉਦਾਂ ਕਹਿੰਦਾ ਪਹਿਲੀ ਗੱਲ ਤੇ ਔਰਤ ਖਾਣ ਦੇ ਲਾਇਕ ਹੀ ਨਹੀਂ ਠੀਕ ਆ ਹਿੰਦੂ ਭਾਈਚਾਰੇ ਨੂੰ ਵੀ ਬੇਨਤੀ ਆ ਜਿਹੜੇ ਇਹਦੇ ਹੱਕ 'ਚ ਨੈਂਸੀ ਸ਼ੇਰਨੀ ਨੈਂਸੀ ਦਲੇਰ ਨਹੀਂ ਕਰਦੇ ਆ ਤੋ ਤੁਹਾਡੀਆਂ ਵੀ ਥੋੜੀਆਂ ਅੱਖਾਂ ਖੁੱਲਣੀਆਂ ਚਾਹੀਦੀਆਂ ਆ ਵੀ ਆਪਣੀ ਭੈਣ ਤਾਂ ਇਹ ਤੋਂ ਸੰਭ ਹੀ ਨਹੀਂ ਗਈ ਤੁਹਾਡੇ ਧਰਮ ਦੀ ਕੀ ਰੱਖਿਆ ਕਰੂਗੀ ਤੁਹਾਡਾ ਉਹ ਖਿੱਚਦੀ ਆ ਧਾਰਮਿਕ ਕੱਪੜੇ ਪਾ ਕੇ ਧਾਰਮਿਕ ਇਹਨੇ ਗਾਇਆ ਆ ਬਹੁਤ ਜ਼ਿਆਦਾ Hindu ਭਾਈਚਾਰੇ ਲਈ ਵਧੀਆ ਗੱਲ ਆ ਠੀਕ ਆ ਸਿੱਖਾਂ ਨੂੰ ਮਾੜਾ ਨਾ ਗਾ ਮੁੱਕ ਦੀ ਗੱਲ ਇੱਥੇ ਹੀ ਆ ਕੋਈ ਰੌਲਾ ਨਹੀਂ ਸਾਡਾ ਇਹਨਾਂ ਸਿੱਖਾਂ ਨੂੰ ਨਾ ਮਾੜਾ ਗਾ ਬਸ ਗੱਲ ਖਤਮ ਆ ਸਾਲ ਹੋ ਗਿਆ ਤੈਨੂੰ ਦੇਖਦੇ ਆ ਇਹਨੂੰ ਤੂੰ ਭੌਂਕੀ ਜਾਨੀ ਭੌਂਕੀ ਜਾਨੀ ਕੁੱਤੇ ਵਾਂਗੂ ਠੀਕ ਆ ਸਿੱਖਾਂ ਨੂੰ ਨਾ ਮਾੜਾ ਗਾ ਮੁੱਕ ਦੀ ਗੱਲ ਇਹ ਆ ਬਾਕੀ ਭਾਈ ਜੀ ਸਾਰਿਆਂ ਨੂੰ ਬੇਨਤੀ ਵੱਧੋਵਾਦ ਦੇ ਸ਼ੇਅਰ ਕਰਿਓ ਤੇ ਕਮੈਂਟਾਂ 'ਚ ਦੱਸਿਓ ਤੁਸੀਂ ਮੇਰੇ ਨਾਲ ਹੀ ਆਂ ਸਪੋਰਟ ਪੂਰੀ ਆ ਇਹ ਮੈਂ ਧਮਕੀਆਂ ਦਿੰਦੀ ਪੁਲਿਸ ਕੋਚ ਗਾਉਂ ਐਦਾ ਉਦਾ ਜੈਸੇ ਜਸ ਲਿਖਿਓ ਤੁਹਾਡਾ ਸਾਥ ਚਾਹੀਦਾ ਹੋਰ ਕੁਛ ਨਹੀਂ ਚਾਹੀਦਾ ਇੱਕ ਹੌਸਲਾ ਹੀ ਹੋ ਜਾਂਦਾ ਵੀ ਭਾਈ ਆਪਣਾ ਭਾਈਚਾਰਾ ਮੇਰੇ ਨਾਲ ਆ ਠੀਕ ਆ ਜਿਹੜਾ ਜਸ ਵੱਧੋਵਾਦ ਲਿਖਿਓ ਕਮੈਂਟਾਂ 'ਚ ਤੇ ਪੇਜਾਂ ਵਾਲੇ ਖਾਤਿਆਂ ਵਾਲੇ ਚੱਕ ਕੇ ਪਾ ਸਕਦੇ ਜੀ ਸਦਕੇ ਜਿੱਥੇ ਤੁਸੀਂ ਪਾਉਣੀ ਆ ਕੋਈ ਰੋਗ ਟੋਕ ਨਹੀਂ ਇਹ ਅਜੇ ਟ੍ਰੇਲਰ ਆ ਫੇਲਾ ਮੀ ਦੀ ਕਾਫੀ ਮੈਂ ਕਿਸੇ ਤੇ ਡਿਪੈਂਡ ਨਹੀਂ ਹੁੰਦਾ ਜਦੋਂ ਮੈਂ ਕੋਈ ਕੰਮ ਛੇੜਦਾ ਵੀ ਭਾਈ ਕੋਈ ਮੈਨੂੰ ਫੋਟੋਆਂ ਪ੍ਰੋਵਾਈਡ ਕਰੂਗਾ ਕੋਈ ਕੁਛ ਕਰੂਗਾ ਮੈਂ ਆਪਣੀਆਂ ਸਰਚਾਂ ਆਪਣੇ ਤੌਰ ਤੇ ਆ ਸਾਰਾ ਲੱਭਿਆ ਆ ਕਟਵਾੜੀ ਦੀ 2-300 ਫੋਟੋ ਮੇਰੇ ਕੋਲ ਆ ਗਈ ਆ ਸਾਰੀ ਵੀ ਕਿੱਥੇ-ਕਿੱਥੇ ਕਿਹੜੇ-ਕਿਹੜੇ ਕੰਮਾਂ 'ਚ ਕਿੱਥੇ ਤੱਕ ਗਈ ਆ ਤੇ ਸ਼ਾਦੀ.com ਤੇ ਜਿਹੜੀ ਤੂੰ ਮੇਰੇ ਪਿੰਡ ਦੇ ਮੁੰਡੇ ਨਾਲ 4 ਮਹੀਨੇ ਐਡਵੈਂਟਨ ਵਾਲੇ ਨਾਲ ਗੱਲਾਂ ਮਾਰਦੀ ਰਹੀ ਤੇ ਜਿਹੜੇ ਬੰਦੇ ਨੇ ਤੈਨੂੰ ਕੈਨੇਡਾ ਲਿਆ ਕੇ ਛੱਡਿਆ ਆ ਉਹਦਾ ਅਕੀਲ ਤੂੰ ਹਾਲ ਕੀਤਾ ਬਾਅਦ ਚੋਂ ਤੈਨੂੰ ਵੱਡੀ ਉਮਰ ਦਾ ਹੋ ਗਿਆ ਤੇ ਤੂੰ ਹੁਣ ਰਿਫਿਊਜੀ ਲਾਗੇ ਤੂੰ ਕਹਿੰਨੀ ਹੈ ਤੇ ਮੈਨੂੰ ਡਾਰਿਆ ਸਿੱਖਾਂ ਤੋਂ ਇੰਡੀਆ ਜਿੱਤੇ ਤੈਨੂੰ ਪੀਆਰ ਪੀਆਰ ਤਾਂ ਹੋ ਜੂਗੀ ਪਰ ਤੇਰੇ ਸ਼ਤਰੋਹਲ ਜ਼ਰੂਰ ਫੇਰਨਾ ਐਨਾ ਮੈਂ ਫੇਕਿਆ ਤਾਂ ਕੈਮਰੇ ਮੋਰੇ ਜਿਹੜੀ ਮਰਜ਼ੀ ਪੁਲਿਸ ਕੋ ਚੱਲ ਜਾ ਠੀਕ ਹੈ ਜੀ ਵੱਧੋ ਵਧੇ ਵੀਡੀਓ ਸ਼ੇਅਰ ਕਰੋ ਜੈ ਸਿਐਸ ਲਿਖਿਓ ਵੱਧੋ ਵਧੇ ਵੀ ਭਾਈ ਤੇਰੇ ਨਾਲ ਆ ਹੋਰ ਕੁਝ ਨਹੀਂ ਚਾਹੀਦਾ ਹੌਸਲਾ ਹੀ ਚਾਹੀਦਾ ਆਪਰਾਵੋ ਜੇ ਮੈਂ ਆਪਣਾ ਮੋਬਾਈਲ ਦਿਨਾ ਹੁੰਦਾ ਵੀਡੀਓ ਚ ਕਾਲ ਆਈ ਨਾ ਕਰੀ ਜਾਇਆ ਕਰੋ ਦੇਖਦੇ ਵੀ ਨਹੀਂ ਵੀ ਭਾਈ ਉੱਧਰ ਦੇਣਿਆ ਕਰਾ ਤਿਆ ਮੈਂ ਹੁਣ ਬੋਲਿਆ ਕਾਲਾਂ ਹੀ ਕਰੀ ਜਾਂਦੇ ਇਦਾਂ ਜਿਵੇਂ ਮੈਂ ਚੱਕਣਾ ਹੁੰਦਾ ਮੈਂ ਫੇਰ ਵੀ ਨਹੀਂ ਚੱਕਣਾ ਹੁੰਦਾ ਐਵੇਂ 30 30 ਕਾਲਾਂ ਯਾਰ ਇਹ ਚੱਕਣਾ ਮੈਂ ਇੱਕ ਵਾਰੀ ਚੱਕ ਲੈਣਾ ਸੋ ਜੇ ਕਿਸੇ ਨੂੰ ਕੰਮ ਕਿਸੇ ਕੋਲ ਕੋਈ ਜਾਣਕਾਰੀ ਹੈਗੀ ਜੋ ਵੀ ਮੈਸੇਜ ਕਰੋ ਕਾਲਾਂ ਨਾ ਕਰਿਆ ਕਰੋ ਵੀਰ ਮੇਰੇ ਠੀਕ ਆ ਬਦ ਵਦ ਸ਼ੇਅਰ ਕਰਿਓ ਤੇ ਜੈਸ ਜੈਸ ਲਿਖਿਓ ਜੇ ਮੇਰੇ ਨਾਲ ਆ ਤੁਹਾਡਾ ਹੌਸਲਾ ਹੀ ਚਾਹੀਦਾ ਹੋਰ ਕੁਝ ਨਹੀਂ ਚਾਹੀਦਾ ਤੇ ਬਸ ਇਦਾਂ ਹੀ ਇਹਦੀ ਰੇਲ ਬਣਾ ਕੇ ਰੱਖਣੀ ਆ ਠੀਕ ਆ ਨੰਸੀ ਹਿੰਦੂ ਧਰਮ ਦੀ ਤੂੰ 100 ਵਾਰ ਬੱਲੇ ਬੱਲੇ ਕਰ ਭੈਣ ਤੇ ਤੋਂ ਆਪਣੀ ਸੰਭ ਹੀ ਨਹੀਂ ਗਈ ਸਿੱਖਾਂ ਨੂੰ ਮਾੜਾ ਨਾਗਾ ਮੁੱਕ ਦੀ ਗੱਲ ਇਹ ਆ ਜਹ ਜਹਸ ਲਿਖਿਓ ਤੇ ਸ਼ੇਅਰ ਕਰਿਓ ਤੇ ਫਿਰ ਇੱਕ ਵੀਡੀਓ ਇਹਦੀ ਹੋਰ ਆਊਗੀ ਓਕੇ ਜੀ ਲਿਖਿਓ ਜਹ ਜਹਸ ਸ਼ੁਕਰੀਆ ਸ਼ੇਅਰ ਵੀ ਕਰਿਓ